ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ YouTube channel kuldeep bhangu ਉੱਪਰ। ਅੱਜ ਅਸੀਂ ਲੈ ਕੇ ਆਵਾਂਗੇ ਦੋ ਤੂੜੀ ਵਾਲੀਆਂ ਮਸ਼ੀਨਾਂ ਦੀ ਵੀਡੀਓ। ਇੱਕ ਇਹ JAGGATJIT ਦੋ ਹਜ਼ਾਰ ਤੇਰਾਂ ਮਾਡਲ, ਮਸ਼ੀਨ ਬਿਲਕੁਲ ਸਾਫ਼ ਆ ਗਈ। ਫਰੰਟ ਔਗਰ ਵੀ ਦੇਖ ਸਕਦੇ ਤੁਸੀਂ ਮਸ਼ੀਨ ਦਾ, ਐਨ ਓਕੇ ਪਿਆ ਗਾ, ਕੋਈ ਚਿੱਬ ਨਹੀਂ। ਬਾਕੀ ਰੰਗ ਚੈੱਕ ਕਰ ਸਕਦੇ ਹੋਗੇ ਅਤੇ ਮਸ਼ੀਨ ਦੇ ਵਾਇਰਿੰਗ ਸਾਰੇ ਨਵੇਂ ਪਾਏ ਹੋਏ ਨੇਗੇ, ਲਵੇਟ ਮਸ਼ੀਨ ਦੇ ਲੱਗੇ ਹੋਏ ਨੇਗੇ। ਬਾਕੀ ਜੋ ਵੀ ਆ ਮਸ਼ੀਨ ਦਾ ਕੰਮ ਜਿਹੜਾ ਵੀ ਆ, A to Z machine ਦਾ ਕੰਮ ਹੋਇਆ ਹੋਇਆ ਗਾ ਅਤੇ ਮਸ਼ੀਨ ਪੂਰੀ ਸਾਫ਼ ਪਈ ਹੈਗੀ। ਟਾਇਰ ਟੂਰ ਮਸ਼ੀਨ ਦੇ ਐਨ ਸੱਤਰ ਸੱਠ ਸੱਤਰ ਪੈਸੇ ਖੜ੍ਹੇ ਨੇਗੇ। ਬੈਲਟਾਂ ਨੇਗੀਆਂ ਸਾਰੀਆਂ ਨਵੀਆਂ, ਫਿੰਗਰਾਂ ਫੁੰਗਰਾਂ ਮਸ਼ੀਨ ਦੀਆਂ ਪਈਆਂ ਹੋਈਆਂ ਨੇਗੀਆਂ, ਟੈਨਾਂ ਪਈਆਂ ਹੋਈਆਂ ਨੇਗੀਆਂ। A to Z ਕੰਮ ਮਤਲਬ ਮਸ਼ੀਨ ਦਾ ਓਕੇ ਹੈਗਾ। ਇਹ ਦੋ ਹਜ਼ਾਰ ਤੇਰਾਂ ਮਾਡਲ, ਇਹਦੀ ਡਿਮਾਂਡ ਇੱਕ ਲੱਖ ਪੈਂਤੀ ਹਜ਼ਾਰ ਰੁਪਈਏ। ਦੂਸਰੀ ਮਸ਼ੀਨ ਆ RAJINDRA, ਇਹ ਵੀ ਦੋ ਹਜ਼ਾਰ ਤੇਰਾਂ ਮਾਡਲ ਆ, ਇਕਾਹਠ ਇੰਚ ਮਸ਼ੀਨ ਆ। ਮਸ਼ੀਨ ਦੇ ਤਿੰਨ ਪੱਖੇ ਲੱਗੇ ਹੋਏ ਨੇਗੇ। ਇਹ ਮਸ਼ੀਨ ਵੀ ਫੁੱਲ ਸਾਫ਼ ਆ, ਫੁੱਲ ਓਕੇ ਆ। ਲਵੇਟ ਇਹਦੇ ਵੀ ਲੱਗੇ ਹੋਏ ਨੇ, ਫੁੱਲ ਕੰਮ ਇਹਦਾ ਹੋਇਆ ਹੋਇਆ ਗਾ, ਬਸ ਜਾ ਕੇ ਇਹ ਚਲਾਉਣੀ ਆ। ਟਾਇਰ ਟੂਰ ਇਹਦੇ ਵੀ ਸੱਠ ਸੱਤਰ ਪੈਸੇ ਟਾਇਰ ਨੇ। ਬਾਕੀ ਰੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਫਿੰਗਰਾਂ ਫੁੰਗਰਾਂ ਫਰੰਟ ਔਗਰ ਬਿਲਕੁਲ ਓਕੇ ਆ। ਦੁਬਾਰੇ ਦੱਸਦਾ, ਇਕਾਹਠ ਇੰਚ ਮਸ਼ੀਨ ਆ ਇਹ, ਤਿੰਨ ਪੱਖੇ ਲੱਗੇ ਹੋਏ ਨੇ। ਇਹਦੀ ਡਿਮਾਂਡ ਆ ਗਈ ਇੱਕ ਲੱਖ ਸੰਤਾਲੀ ਹਜ਼ਾਰ ਰੁਪਈਏ। ਬਾਕੀ ਬਾਈ ਹੋਰਾਂ ਦਾ ਨੰਬਰ ਸਕਰੀਨ ਉੱਪਰ ਦੇ ਦਾਂਗੇ, ਤੁਸੀਂ ਇਹ 'ਤੇ ਸੰਪਰਕ ਕਰ ਲਿਓ। ਮੌਕੇ 'ਤੇ ਮਾਣ ਤਾਣ ਤੁਹਾਡਾ ਜ਼ਰੂਰ ਕਰ ਕਰਨਗੇ। ਇਹ ਮਸ਼ੀਨ ਪਿੰਡ ਜਖੇਪਲ, ਜ਼ਿਲ੍ਹਾ ਸੰਗਰੂਰ, ਉੱਥੇ ਖੜ੍ਹੀ ਹੈਗੀ। ਅਤੇ ਧੰਨਵਾਦ ਜੀ।